ਨਹੀਂ, ਜਿੱਦਾਂ ਇਹ ਜਵਾਨ ਖੋਲਦੀ ਆ, ਛਿੱਤਰੇ ਖਾਣੇ ਨੇ।
ਉਹ ਜਿੱਦਾਂ ਮਾਂ ਬੋਲਦੀ ਉੱਦੇ ਬੋਲੂਗੀ ਕੁੜੀ ਵੀ ਬਰਾਬਰ।
ਮੈਨੂੰ ਬਖਸ਼ ਦੋ, ਮੈਂ ਬਣਾ ਦਿੰਦੀ ਆ ਚਾਹ।
ਨਹੀਂ ਭਾਬੀ, ਚੁੱਪ ਕਰ ਜਾ। ਆ ਕੀ ਆ?
ਆਹ ਕੀ ਮਤਲਬ ਹੱਥ ਚੱਕਣ ਦਾ?
ਇਹੀ ਮਤਲਬ ਆ ਤੁਹਾਡਾ।
ਤੇਰਾ ਕੀ ਮਤਲਬ ਆ ਮੇਰਾ ਹੱਥ ਫੜਨ ਦਾ?
ਚਾਹ ਬਣਾ ਸਾਨੂੰ, ਚਾਹ ਬਣਾ ਕੇ
ਨਹੀਂ, ਆ ਕੀ, ਹੋਰ ਤੁਸੀਂ ਹੱਥ ਚੱਕੋਗੇ ਮੇਰੇ ਤੇ?
ਆਹੋ, ਜ਼ਿਆਦਾ ਬੜੀ ਚਾਹ ਬਣਾਓ ਆ। ਆਈ ਆ ਸਾਨੂੰ ਅਕਲ ਦੇਣ ਲਈ, ਚੁੱਪ ਕਰਕੇ ਬਹਿ ਜਾ।
ਕਿਹੜੀ ਗੱਲੋਂ ਬੈਠਾ? ਨਾ ਚੁੱਪ ਕਰ ਜਾ, ਕੋਈ ਨਹੀਂ, ਫੇਰ ਵੀ ਵੱਡੀ ਭਾਬੀ ਆ ਆਪਣੀ।
ਕੀ ਹੋਇਆ?
ਭਾਜੀ ਹੋਣਾ ਕੀ ਆ, ਥੱਪੜ ਚ ਮਾਰਿਆ ਇਹਦੇ।
ਹਾਂ, ਕੀ ਹੋਇਆ?
ਭਾਬੀ ਨੇ ਮਾਰਿਆ, ਹੱਥੋਂ ਪਾਈ ਹੋ ਗਈ, ਸਾਨੂੰ ਇੱਕ ਚਾਹ ਨੂੰ ਹੀ ਕਹਿਤਾ ਸੀ।
ਇਹ ਕੀ ਕੀਤਾ ਤੁਸੀਂ? ਇਹਨੂੰ ਕਦੇ ਮਾਰਿਆ ਕੁੜੀ ਨੂੰ?
Sunita, ਮੈਂ ਕਦ ਮਾਰਿਆ? ਤੁਸੀਂ ਪ੍ਰੀਤ ਦੇ ਥੱਪ ਮਾਰਿਆ।
ਤੁਸੀਂ ਮਾਰਿਆ, ਮੈਂ ਆਪਣੀ ਅੱਖਾਂ ਨਾਲ ਦੇਖਿਆ ਭਾਬੀ।
ਭੂਆ ਜੀ ਕਿਉਂ ਝੂਠ ਬੋਲਦੇ ਆ?
ਭਾਬੀ ਕਿਉਂ ਝੂਠ ਬੋਲਦੀ ਆ?
ਸੀਗੇ ਮੰਮੀ।
ਦੱਸ ਭਾਜੀ ਨੂੰ, ਹੱਥੋਂ ਪਾਈ ਹੋਈ ਆ ਇਹ।
ਚੁੱਪ ਕਰ।
ਇੱਕ ਮਿੰਟ, ਥੱਪੜ ਇਹ ਮਾਰਨ ਲੱਗੀ ਸੀ, ਕੁੜੀ ਨੇ ਹੱਥ ਫੜਿਆ ਬਸ ਮੋਹਰੇ।
ਇਹ ਝੂਠ ਬੋਲਦੀ ਆ, ਰੋਣ ਲੱਗੀ ਹੋਈ ਇੰਨੇ ਉਹ।
ਤੁਸੀਂ ਝੂਠ ਘੱਟ ਬੋਲੋ, ਸਾਨੂੰ ਪਤਾ ਆ ਤੁਹਾਡਾ।
ਮੈਂ ਸਬਜ਼ੀ ਲੈਣ ਚਲਾ ਗਿਆ, ਤੁਸੀਂ ਮਗਰੋਂ ਉਹਨੂੰ ਹੱਥੀ ਪੈ ਗਈਆਂ। ਸ਼ਰਮ ਨਹੀਂ ਆਉਂਦੀ ਤੁਹਾਨੂੰ ਮਾਵਾਂ ਧੀਆਂ ਨੂੰ?
ਪੂਜਾ, ਏਦਾਂ ਕਾਹਤੇ ਤੁਸੀਂ ਝੂਠ ਬੋਲਦੀਆਂ ਆ?
ਝੂਠ ਬੋਲਦੀਆਂ।
ਭਾਬੀ ਝੂਠ ਕਿਉਂ ਬੋਲਦੀ? ਤੇਰੀ ਕੁੜੀ ਝੂਠ ਬੋਲਦੀ ਆ।
ਤੇ ਚੁੱਪ ਕਰ ਤੂੰ, ਰੋ ਨਾ, ਬਹਿ ਜਾ, ਬਹਿ ਜਾ।
ਅਸੀਂ ਨੀ ਭਾਜੀ ਖਾਣਾ, ਅਸੀਂ ਚੱਲੇ ਆ, ਅਸੀਂ ਨੀ ਰਹਿਣਾ ਹੈਗਾ।
ਨਹੀਂ, ਉਹ ਮੈਂ ਸਬਜ਼ੀ ਲੈ ਕੇ ਆਇਆ, ਰੋਟੀ ਨਹੀਂ ਖਾਣੀ?
ਨਹੀਂ,
ਉਹ ਰੁਕੋ ਤਾਂ ਸਹੀ ਤੁਸੀਂ,
ਨਹੀਂ ਭਾਜੀ, ਅਸੀਂ ਨਹੀਂ ਰੁਕਣਾ ਹੈਗਾ।
ਅਸੀਂ ਨੀ ਰੁਕਣਾ ਭਾਜੀ, ਇੰਨੀ
ਸੁਣੋ ਤਾਂ ਸਹੀ।
ਚਾਹ ਤਾਂ ਪੀ ਲਓ ਹੁਣ, ਚਾਹ
ਬੇਇੱਜ਼ਤੀ ਨਹੀਂ ਕਰਾ
ਨਹੀਂ, ਅਸੀਂ ਨਹੀਂ
ਤਾਂ।
ਹੁੰਦੀ ਜਿੰਨੀ ਬੇਇੱਜ਼ਤੀ ਕਰ ਦਿੱਤੀ ਮਾਵਾਂ ਧੀਆਂ ਨੇ ਸਾਡੀ ਇੱਕ ਚਾਹ ਦੀ ਖਾਤਰ।
ਚਾਹ ਪੀਣੀ ਹੈਗੀ। ਇਹੀ ਪੀ ਲੈਣ ਚਾਹ ਵੀ, ਰੋਟੀ ਵੀ ਇਹੀ ਖਾ ਲੈਣ, ਅਸੀਂ ਨਹੀਂ ਖਾਣੀ ਹੈਗੀ।
ਉਹ ਚੱਲ ਆ ਜਾਓ ਮੇਰਾ ਪੁੱਤ, ਆ ਜਾਓ
ਭਾਜੀ,
ਨਹੀਂ ਭਾਜੀ,
ਕੁੜੀਓ, ਆ ਜਾਓ।
ਅੱਜ ਤੋਂ ਬਾਅਦ ਅਸੀਂ ਨਹੀਂ ਆਣਾ ਰੱਖੜੀ ਬੰਨਣ। ਜੇ ਤੁਹਾਨੂੰ ਲੋੜ ਆ ਸਾਨੂੰ ਉੱਥੇ ਮਿਲ ਜਾਇਆ ਕਰੀ, ਅਸੀਂ ਨਹੀਂ ਆਣਾ ਏਦਾਂ ਦੀ ਤਾਂ।
ਪੂਜਾ, ਕਾਹਤੇ ਏਦਾਂ ਕਰੀ? ਹੁਣ ਚਾਹ ਰੱਖੀ ਹੋ ਐਵੇਂ।
ਬਸ ਕਰ।
ਅਸੀਂ ਨਹੀਂ ਚਾਹ ਪੀਣੀ ਹੈਗੀ, ਪਤਾ ਵਾਸਤਾ ਸਾਨੂੰ ਜਾ ਲੈਂਦੇ।
ਤੂੰ ਇਹੀ ਚਾਹੁੰਦੀ ਆ ਕਿ ਅਸੀਂ ਨਾ ਇੱਥੇ ਆਈਏ?
ਮੈਂ ਨਹੀਂ ਚਾਹੁੰਦੀ ਹੈਗੀ, ਤੁਸੀਂ ਆਓ ਜੀ ਸੱਦ ਕੇ ਆਓ, ਤੁਸੀਂ ਕਾਹਤੇ ਐਵੇਂ ਕਲੇਸ਼ ਕਰਦੇ?
ਤੇ ਤੂੰ ਸਵੇਰ ਦੀ ਸੜੀ ਪਈ ਆ, ਮੈਂ ਸਬਜ਼ੀ ਲੈਣ ਚਲਾ ਗਿਆ, ਕਰ ਦਿੱਤਾ ਮਗਰੋਂ ਕਲੇਸ਼ ਤੂੰ ਕੁੜੀਆਂ ਨੇ।
ਤੁਹਾਡਾ ਮੌਕਾ ਦੇਖਿਆ ਕਿ ਕਦੋਂ ਬਾਹਰ ਜਾਂਦੇ, ਕਦੋਂ ਮੈਂ ਇਹਨਾਂ ਨੂੰ ਜਲੀਲ ਕਰਾਂ, ਕਦੋਂ ਅਤਿਆਚਾਰ ਕਰਾਂ।
ਦੇਖ ਲਾ ਪ੍ਰੀਤ,
ਨਾ ਹੱਥ ਚੱਕਣ ਦਾ ਕੀ ਕੰਮ ਆ ਕੁੜੀਆਂ ਤੇ? ਇਹ ਤੇਰੇ ਕੋਲ ਆ ਕੇ ਬੈਠੀਆਂ ਰਹਿੰਦੀਆਂ ਰੋਜ਼।
ਤੁਹਾਨੂੰ ਆਪਣੀ ਧੀ ਤੇ ਵੀ ਨਹੀਂ ਵਿਸ਼ਵਾਸ?
ਵਿਸ਼ਵਾਸ ਹੈਗਾ ਮੈਨੂੰ ਤੇਰੇ ਤੇ, ਨਾਲੇ ਧੀ ਤੇ।
ਬਹੁਤ ਬੋਲਦੀ ਆ ਨਾਲੇ ਭਾਜੀ ਇਹ।
ਭਾਜੀ, ਅਸੀਂ ਨਹੀਂ ਆਣਾ ਹੁਣ, ਸਾਨੂੰ ਨਾ ਟਿੱਕੀ।
ਅਸੀਂ ਨਹੀਂ ਅੱਜ ਤੋਂ ਬਾਅਦ ਆਣਾ ਭਾਜੀ। ਚਲੋ ਠੀਕ ਆ, ਸਤਿ ਸ਼੍ਰੀ ਅਕਾਲ ਭਾਜੀ, ਅਸੀਂ ਚੱਲੇ।
ਸੋਹਣੀ ਅਸੀਂ ਬੇਇੱਜ਼ਤੀ ਕਰਾ ਲਈ ਆਪਣੀ ਆ ਕੇ। ਚੰਗਾ ਭਾਜੀ, ਅਸੀਂ ਚੱਲੇ ਆ।
ਇਹੀ ਖਾ ਲੈਣ ਰੋਟੀਆਂ।
ਦੇ ਲੋ ਹੱਲੇ ਵੀ, ਮੈਂ ਕਹਿੰਦੀ ਚਾਹ ਬਣ ਗਈ ਆ, ਪੀ ਲਓ।
ਨਹੀਂ, ਅਸੀਂ ਨਹੀਂ ਭਾਬੀ ਪੀਣੀ, ਤੁਸੀਂ ਦੋ ਜਣੇ ਰਲ ਕੇ ਪੀ ਲਿਓ।
ਤੁਸੀਂ ਖਾ ਲਓ ਦੋਨੇ ਜਾਣੀਆਂ।
ਮੈਂ ਇੱਧਰ ਆ, ਮੇਰੀ ਗੱਲ ਸੁਣ। ਇਹ ਤੁਸੀਂ ਕੀ ਮਾਮਾ ਧੀਆਂ ਨੇ ਉਹਨਾਂ ਨਾਲ ਕਲੇਸ਼ ਕੀਤਾ? ਕਾਹਤੇ ਹੱਥੋਂ ਪਾਈ ਹੋਈਆਂ ਤੁਸੀਂ?
ਉਹ ਅਸੀਂ ਨਹੀਂ ਹੋਈਆਂ ਹੱਥੋਂ ਪਾਈ, ਵਿਸ਼ਵਾਸ ਕਰੋ
ਨਹੀਂ, ਉਹ ਇੰਨਾ ਰੋਂਦੀ ਆ, ਝੂਠ ਬੋਲਦੀ ਆ।
ਉਹ ਉੱਦਾਂ ਹੀ ਰੋਣ ਲੱਗ ਪਈ ਬਿਨਾਂ ਮਤਲਬ ਤੋਂ ਹੀ ਦੱਸ।
ਬਿਨਾਂ ਮਤਲਬ ਤੂੰ ਰੋ ਰੋ ਕੇ ਦਿਖਾਤਾ ਮੈਨੂੰ ਏਦਾਂ ਹੀ।
ਮੈਂ
ਉਹਦਾ ਰੋਣਾ ਤੈਨੂੰ, ਇਹਨੂੰ ਉਹਦਾ ਰੋਣਾ, ਇਹਨੂੰ ਕਹ ਤੂੰ ਰੋ ਕੇ ਦਿਖਾ ਲੈ।
ਨਹੀਂ ਹੱਥ ਚੱਕਿਆ,
ਹੱਥ ਨਹੀਂ ਚੱਕਿਆ ਤੂੰ,
ਉਹ ਮੇਰੇ ਮਾਰਨ ਲੱਗੀ ਸੀ, ਕੁੜੀ ਨੇ ਮੋਹਰੇ ਉਹਦੇ ਬਾਂਹ ਫੜ ਲਈ।
ਬਾਂਹ ਫੜ ਲੈ, ਤੈਨੂੰ ਮਾਰਨ ਲੱਗੀ ਸੀ ਉਹ। ਹੁਣ ਜੇ ਤਾਂ ਤੇਰੇ ਮੈਂ ਉਦਾਂ ਹੀ ਛੰਡਾ ਫੇਰ ਤੈਨੂੰ ਪਤਾ ਲੱਗੇ।
ਕਹੀ ਜਾਨੀ ਤੁਸੀਂ ਵੀ ਆਪਣਾ ਦਿਲ ਖੁਸ਼ ਕਰ ਲਓ,
ਦਿਲ ਖੁਸ਼ ਕਰ ਲਓ।
ਭੈਣਾਂ ਤੇ ਜਾਣਾ ਜਿੱਦਾਂ ਦੀਆਂ ਉਹ ਕਰਤੂਤਾਂ ਕਰਦੇ ਏਦਾਂ ਦੀਆਂ ਤੁਸੀਂ ਕਰੋਗੇ। ਹੁਣ
ਮੈਂ ਰੱਖੜੀ ਕਰਕੇ ਨਹੀਂ ਤੇਰੇ ਨਾਲ ਕੋਈ ਵੀ ਕਲੇਸ਼ ਕਰਨਾ ਚਾਹੁੰਦਾ ਸੀ, ਪਰ ਤੂੰ ਹਟਦੀ ਨਹੀਂ। ਤੂੰ ਕੁੜੀਆਂ ਨੂੰ ਆਇਆ ਰਾਤ ਨੂੰ ਕੱਢਿਆ ਘਰੋਂ।
ਮੈਂ ਕੋਈ ਕਲੇਸ਼ ਨਹੀਂ ਕੀਤਾ, ਮੇਰਾ
ਤੂੰ ਚੁੱਪ ਕਰ ਜਾ, ਉਹ ਤੇਰੇ ਲੱਗ ਜਾਣੀਆਂ ਮੇਰੇ ਕੋਲੋਂ, ਮੈਂ ਤੈਨੂੰ ਦੱਸਾਂ।
ਨਹੀਂ ਆਪਣੀ ਕੁੜੀ ਦਾ ਨਹੀਂ ਵਿਸ਼ਵਾਸ ਤੁਹਾਨੂੰ।
ਨਹੀਂ, ਮੈਨੂੰ ਨਹੀਂ ਵਿਸ਼ਵਾਸ ਉਹ ਮੈਨੂੰ ਭੈਣਾਂ ਤੇ ਵਿਸ਼ਵਾਸ ਆ, ਤੁਹਾਡੇ ਤੇ ਮੈਨੂੰ ਨਹੀਂ ਵਿਸ਼ਵਾਸ ਹੈਗਾ। ਉਹ ਝੂਠ ਨਹੀਂ ਬੋਲਦੀ, ਇੰਨਾ ਰੋਂਦੀ ਸੀਗੀ।
ਉਹ ਡਰਾਮਾ ਉਦਾਂ ਹੀ ਕਰਦੀਆਂ, ਮੈਂ ਤੁਹਾਨੂੰ ਦੱਸਾਂ।
ਤੂੰ ਨਹੀਂ ਡਰਾਮਾ ਕਰਦੀ, ਤੁਸੀਂ ਵੀ ਦੋਨੇ ਡਰਾਮਾ ਕਰਦੀਆਂ।
ਚਾਹ ਬਣਾਉਣ ਨੂੰ ਕਿਹਾ, ਮੈਂ ਕਿਹਾ ਕੁੜੀ ਬਣਾ ਦਿੰਦੀ ਆ, ਕਹਿੰਦੀ ਇਹਦੀ ਨਹੀਂ ਪੀਣੀ ਹੈਗੀ, ਕੱਚੀ ਪਿੱਲੀ ਜੀ ਬਣਾ ਕੇ ਕਹਿੰਦੀ ਮੋਹਰੇ ਰੱਖ ਦਊਗੀ।
ਤੇ ਤੇਰੀ ਟੁੱਟ ਗਈ ਸੀ, ਤੂੰ ਉੱਠ ਕੇ ਬਣਾਉਂਦੀ।
ਸਿਰ ਦੁਖਦਾ ਮੇਰਾ ਸਵੇਰ ਦਾ।
ਸਿਰ ਦੁਖਦਾ ਤੇਰਾ, ਉਧਰ ਹੀ ਤੂੰ ਜਰ ਸਕੀ ਵੀ ਕੁੜੀਆਂ ਆ ਕਿੱਦਾਂ ਗਈਆਂ ਸਵੇਰੇ। ਖੁਸ਼ ਨਹੀਂ ਹੈਗੀ ਤੂੰ ਸਵੇਰ ਦੀ।
ਦੇਖ ਲਾ ਪ੍ਰੀਤ ਹਾਲ ਇਹਦਾ ਵੀ, ਦੇਖ ਲਾ ਸਮਝਾਉਣਾ ਤਾਂ ਕੀ ਆ।
ਚੁੱਪ ਕਰ ਜਾ ਹੁਣ, ਚੁੱਪ ਕਰ ਜਾ, ਚੰਗੀ ਰਹਿਣਾ ਜਿੱਤੇ ਲਈ ਤਾਂ ਚੁੱਪ ਹੋ ਜਾ।
ਜੇ ਤੁਸੀਂ ਉਹਨੂੰ ਸਮਝਾਵੋ ਨਾ ਆਪਣੀਆਂ ਭੈਣਾਂ ਨੂੰ, ਕਦੀ ਵੀ ਨਾ ਕਲੇਸ਼ ਹੋਵੇ।
ਹਾਂ, ਸਮਝਾਉਣਾ ਤੂੰ ਇਹਨੂੰ ਕੁੱਟਦੀਆਂ ਹਾਂ ਦੋਨੇ ਜਣੀਆਂ ਰਲ ਕੇ ਮਾਵਾਂ ਧੀਆਂ।
ਹਾਏ ਰੱਬਾ ਮੇਰਾ, ਕੁੱਟਦੀਆਂ ਆ ਉਹ, ਖਾਣ ਵਾਲੀਆਂ ਹੈਗੀਆਂ ਜੁੱਤੀਆਂ।
ਨਾ ਉਹ ਕਿੱਥੇ ਉਧਰ ਹੀ ਰੋਈ ਜਾਂਦੀ ਹੋਈ ਨਾ, ਕਹਿੰਦੀ ਚਪੇੜਾਂ ਮਾਰੀਆਂ ਮੇਰੇ ਇਹਨਾਂ ਨੇ।
ਚਲੋ ਰੱਬ ਦੇਖਦਾ।
ਰੱਬ ਦੇਖਦਾ, ਤੇਰਾ ਰੱਬ ਜ਼ਿਆਦਾ ਆ,
ਹਾਂ ਮੇਰਾ ਰੱਬ ਜ਼ਿਆਦਾ ਆ, ਪਰਮਾਤਮਾ ਦੇਖਦਾ, ਆਪੇ ਨਿਆਂ ਕਰੂਗਾ ਉਹ ਸਾਡੇ ਨਾਲ।
ਬਕਵਾਸ ਕਰਦੀ ਆ। ਤੂੰ ਚੁੱਪ ਕਰ ਜਾ ਹੁਣ, ਸ਼ਾਮ ਦਾ ਟਾਈਮ ਆ, ਮੇਰੇ ਤੋਂ ਖਾ ਨਾ ਲਈ, ਚੱਲ ਜਾ ਹੁਣ, ਲੈ ਜਾ ਇਹਨੂੰ ਵੀ ਪਰੇ।
ਜਾ ਤੂੰ ਪ੍ਰੀਤ, ਬੋਲੀ ਜਾਣ ਤੇ ਸਾਡੀ ਕਿਸਮਤ ਹੀ ਮਾੜੀ ਆ। ਜਾ ਤੂੰ ਕੰਮ ਕਰ ਲਾ।
ਮਾੜੀ ਆ ਤੇਰੀ ਕਿਸਮਤ, ਬਰੇ ਦੇ ਦਿਨ ਤੂੰ ਕੁੜੀਆਂ ਨੂੰ ਆਇਆਂ ਨੂੰ ਘਰੋਂ ਕਲੇਸ਼ ਕਰਕੇ ਭੇਜਿਆ, ਅੱਧੀ ਰਾਤ ਨੂੰ ਰੋਟੀ ਖਾਧੀ ਤੇ ਬਿਨਾਂ ਚਲ ਗਈਆਂ ਏਦਾਂ ਹੀ ਉਹ
ਮੈਂ ਨੀ ਕਲੇਸ਼ ਕਰਕੇ ਭੇਜਿਆ, ਮੈਂ ਨੀ ਕਲੇਸ਼ ਕਰਕੇ ਭੇਜਿਆ। ਉਹ ਸਵੇਰ ਦੀਆਂ ਆਈਆਂ ਚਟਕੀਲੀਆਂ ਲਾਉਂਦੀ, ਉਹਦਾ ਨੀ ਦੇਖਦਾ।
ਚਟਕੀਲੀਆਂ ਲਾਉਂਦੀਆਂ ਫਿਰਦੀਆਂ ਉਹ। ਮਰਿਆ ਵਾਂਗੂ ਕੋਲ ਆ ਕੇ ਬਹਿ ਗਈ ਚੁੱਪ ਕਰਕੇ, ਤੂੰ ਤਾਂ ਨੀ ਉਹਨਾਂ ਨਾਲ ਖੁਸ਼ ਹੋ ਕੇ ਬੋਲੀ। ਸੜ ਗਈ ਵੀ ਉਹਨਾਂ ਨੂੰ ਪੈਸੇ ਕਿੱਦਾਂ ਦੇਤੇ ਆ।
ਮੈਨੂੰ ਕੀ ਲੋੜ ਆ, ਦੋ ਤੁਸੀਂ ਪੈਸੇ ਭੈਣਾਂ ਤੁਹਾਡੀਆਂ, ਮੈਂ ਨੀ ਰੋਕਦੀ ਪੈਸੇ ਦੇਣ ਤੋਂ।
ਜੇ ਰੋਕੇ ਨਾ ਵੀ ਤੂੰ ਖੁਸ਼ ਵੀ ਹੁੰਦੀ।
ਮੈਂ ਵੀ ਚਾਹ ਪੀਣੀ, ਚਾਹ ਨਹੀਂ ਤੂੰ ਬਹਿ ਕੇ ਦਿੱਤੀ ਉਹਨਾਂ ਦੇ ਕੋਲ।
ਨਹੀਂ, ਤੁਸੀਂ ਮੇਰੀ ਫੀਲਿੰਗ ਨੂੰ ਨਹੀਂ ਸਮਝਦੇ, ਮੈਂ ਕਾਹਤੇ ਉਦਾਸ ਹਾਂ। ਮੈਨੂੰ ਉਹਨਾਂ ਦੇ ਆਈਆਂ ਦਾ ਦੁੱਖ ਨਹੀਂ, ਤੁਸੀਂ ਮੈਨੂੰ ਨਹੀਂ ਜਾਣ ਦਿੱਤਾ, ਮੈਨੂੰ ਉਹ ਦੁੱਖ ਆ।
ਨਹੀਂ ਹੁਣ ਕਾਹਦਾ ਦੁੱਖ ਆ ਤੈਨੂੰ? ਦੁੱਖ ਨਹੀਂ ਤੈਨੂੰ ਜਾਣ ਨਹੀਂ ਦਿੱਤਾ,
ਬੜਿਆ ਚਾਵਾਂ ਨਾਲ ਬੰਨੀ ਫਿਰਦੇ ਨਾ ਰੱਖੜੀਆਂ।
ਐਦਾਂ ਹੀ ਆ ਫੇ।
ਹਾਂ, ਐਦੀ ਮੈਂ ਵੀ ਬੰਨਣ ਜਾਣਾ ਸੀ।
ਜਾਣਾ ਸੀ ਤੂੰ ਬੰਨਣ, ਪਹਿਲਾਂ ਚੱਲ ਜਾਂਦੀ ਇੱਕ ਦਿਨ।
ਕਿੰਨਾ ਨਹੀਂ ਕਿੰਨਾ ਚਾਅ ਆ ਤੁਹਾਨੂੰ ਆਪਣੀਆਂ ਭੈਣਾਂ ਦੇ ਆਉਣ ਦਾ।
ਹੈਗਾ ਮੈਨੂੰ ਚਾਅ, ਪਰ ਹੁਣ ਤੂੰ ਚਾਅ ਛੱਡਿਆ ਨਹੀਂ ਹੈ ਨਾ, ਰੋਂਦੀਆਂ ਨੂੰ ਘਰੋਂ ਕੱਢ ਦਿੱਤਾ ਰਾਤ ਨੂੰ।
ਹਾਂ, ਫੇ ਐਦੀ ਸਾਡੇ ਭਰਾਵਾਂ ਨੂੰ ਵੀ ਹੁੰਦਾ ਆ।
ਕੀ ਦੱਸੂਗੀ ਆਪਣੇ ਸਹੁਰੇ ਦੇ ਘਰ ਜਾ ਕੇ ਉਹ ਵੀ ਭਰਜਾਈ ਨੇ ਸਾਡੇ ਨਾਲ ਏਦਾਂ ਕੀਤੀ ਆ, ਭਰਾ ਨੇ ਏਦਾਂ ਕੀਤੀ, ਆਈਆਂ ਸੀ ਰੱਖੜੀ ਬੰਨਣ, ਖਾ ਕੇ ਕੁੱਟ ਗਈਆਂ।
ਚੱਲ ਮੈਨੂੰ ਮਾਫ ਕਰੋ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਤੁਹਾਡੇ ਨਾਲ ਬਹਿਸ ਨਹੀਂ ਕਰ ਹੁੰਦੀ ਹੈਗੀ।
ਬਹਿਸ ਤਾਂ ਹੋਣੀ ਨਹੀਂ, ਤੂੰ ਸੱਚੀ ਹੋਵੇ ਤਾਂ ਬਹਿਸ ਕਰੇ ਮੇਰੇ ਨਾਲ।
ਬਸ ਮੇਰਾ ਤਾਂ ਅੱਗੇ ਸਵੇਰ ਦਾ ਸਿਰ ਦੁਖਣ ਲੱਗਾ, ਬਸ ਕਰੋ, ਬਖਸ਼ ਦਿਓ ਮੈਨੂੰ।
ਜਰ ਨਹੀਂ ਸਕੀ ਉਹਨਾਂ ਚਿਰ ਜਿੰਨਾ ਚਿਰ ਉਹ ਚੱਲ ਨਹੀਂ ਗਈਆਂ ਘਰੋਂ। ਦੇਖ ਲਾ, ਕੱਲ ਵੀ ਮੈਂ ਫੋਨ ਕੀਤਾ, ਅੱਜ ਵੀ ਸਵੇਰ ਦਾ 2-3 ਵਾਰੀ ਫੋਨ ਕਰ ਲਿਆ, ਨਾ ਪੂਜਾ ਚੱਕਦੀ ਨਾ Sunita ਚੱਕਦੀ ਆ। ਐਸਾ ਤੁਸੀਂ ਕੁੜੀਆਂ ਨੂੰ ਤਾਂ ਕਲੇਸ਼ ਕਰਕੇ ਘਰੋਂ ਕੱਢਿਆ, ਉਹ ਫੋਨ ਹੀ ਨਹੀਂ ਚੱਕਦੀਆਂ।
ਨਹੀਂ, ਸੁਣੋ ਮੇਰੀ ਗੱਲ, ਐਡੀ ਵੱਡੀ ਵੀ ਕਿਹੜੀ ਗੱਲ ਹੋ ਗਈ ਜਿਹੜਾ ਉਹ ਫੋਨ ਨਹੀਂ ਚੱਕਦੀਆਂ ਹੈਗੀਆਂ? ਆਪ ਹੀ ਉਹ ਲੜ ਕੇ ਗਈਆਂ, ਐਨੀ ਉਹ ਮੇਰੀ ਬੇਇੱਜ਼ਤੀ ਕਰਕੇ ਗਈਆਂ, ਹੁਣ ਉਹ ਕਾਹਤੇ ਨਹੀਂ ਫੋਨ ਚੱਕਦੀਆਂ? ਹੁਣ ਕਿਹੜੀ ਗੱਲੋਂ ਸੱਚੀਆਂ ਹੁੰਦੀਆਂ ਆ ਨਾ ਫੋਨ ਚੱਕ ਕੇ?
ਜੇ ਉਦੋਂ ਤੂੰ ਜ਼ੁਬਾਨ ਬੰਦ ਰੱਖਦੀ ਨਾ ਮਾਮਾ ਧੀਆਂ ਦੋਨੇ ਜਣੀਆਂ, ਤੇ ਕੁਝ ਵੀ ਨਹੀਂ ਸੀ ਹੋਣਾ। ਤੇ ਸਿਰਫ ਤੁਹਾਡੇ ਕਰਕੇ ਜੋ ਹੋਇਆ, ਜੋ ਕੁਝ ਵੀ ਹੋਇਆ।
ਨਹੀਂ, ਅਸੀਂ ਕਿਆ ਕਿਹਾ ਸੀ ਉਹਨਾਂ ਨੂੰ?
ਤੇ ਤੁਸੀਂ ਕਿਹਾ ਕੀ ਨਹੀਂ? ਤੁਸੀਂ ਉਹਨੂੰ ਚਪੇੜਾਂ ਮਾਰਨ ਪੈ ਗਈਆਂ, ਹੱਥੀਂ ਪੈ ਗਈਆਂ ਉਹਨਾਂ ਨੂੰ।
ਉਦੋਂ ਦੇ ਪਾਪਾ ਤੁਹਾਨੂੰ ਅਸੀਂ ਕਹਿੰਦੇ ਅਸੀਂ ਨਹੀਂ ਹੱਥ ਚੁੱਕਿਆ ਹੈਗਾ, ਸੋ ਕਿ ਉਹਨਾਂ ਨੇ ਹੱਥ ਚੱਕਿਆ ਸੀਗਾ, ਪੂਜਾ ਭੂਆ ਨੇ ਹੱਥ ਚੱਕਿਆ ਮੰਮੀ ਤੇ, ਨਾ ਕਿ ਅਸੀਂ ਚੱਕਿਆ।
ਨਹੀਂ ਹੱਥ ਚੱਕਿਆ। ਕਿੰਨੀ ਰੋਂਦੀ ਸੀ ਪੂਜਾ ਉਦਣ, ਉਧਰ ਰੋਈ ਜਾਂਦੀ ਹੈ, ਝੂਠੀ ਆ ਉਹ।
ਨਹੀਂ, ਸੁਣੋ ਮੇਰੀ ਗੱਲ, ਇੱਥੇ ਬੈਠੇ ਤੁਸੀਂ ਬੋਲੀ ਜਾਂਦੇ ਆ, ਕੁੜੀਆਂ ਦੂਰ ਆ ਕਿਤੇ, ਤੁਸੀਂ ਜਾ ਆਵੋ, ਜਾ ਕੇ ਦੇਖਿਓ ਕਿਉਂ ਨਹੀਂ ਫੋਨ ਚੱਕਦੀਆਂ ਹੈਗੀਆਂ।
ਕੱਲ੍ਹ ਨੂੰ ਪਾਪਾ ਚੱਲ ਪਏ, ਮੈਂ ਵੀ ਤੁਹਾਡੇ ਨਾਲ ਚੱਲ ਪਊਂਗੀ।
ਹੁਣ ਤੋਂ ਜਾ ਕੇ ਉਹਨਾਂ ਦਬਦਾ ਫੜ ਤਿਆਰ ਹੋ ਗਈ, ਮੈਂ ਚੱਲੂਗੀ ਨਾਲ। ਉਦਣ ਹੀ ਜ਼ੁਬਾਨ ਬੰਦ ਕਰ ਲੈਂਦੀ ਤੂੰ ਵੀ।
ਦੱਸ, ਉਹਨੇ ਕੋਈ ਗਲਤ ਕੁਛ ਨਹੀਂ ਬੋਲਿਆ ਹੈਗਾ, ਐਵੇਂ ਨਾ ਤੁਸੀਂ ਨਿਆਣੇ ਤੇ ਪ੍ਰੈਸ਼ਰ ਪਾਈ ਚੱਲੋ।
ਗਲਤ ਉਹਨੇ ਕੁਛ ਨਹੀਂ ਬੋਲਿਆ, ਉਹੀ ਗਲਤ ਬੋਲ ਕੇ ਗਈਆਂ ਤੁਹਾਨੂੰ ਦੋਨਾਂ ਜਣੀਆਂ ਨੂੰ।
ਨਹੀਂ, ਸੁਣੋ ਮੇਰੀ ਗੱਲ, ਉਹ ਤਾਂ ਲੜਦੀਆਂ ਸੀਗੀਆਂ ਮੇਰੇ ਨਾਲ ਉਦਣ ਆ ਕੇ ਸਾਰਾ ਦਿਨ ਬਹਿਸਦੀਆਂ ਰਹੀਆਂ। ਤੁਸੀਂ ਮੇਰੇ ਬਾਰੇ ਸੋਚਿਆ? ਮੇਰਾ ਭਰਾ ਮੈਨੂੰ ਫੋਨ ਕਰ ਕਰਕੇ ਸੱਦਦਾ ਰਿਹਾ, ਉਹਨੂੰ ਵੀ ਤਾਂ ਚਾਅ ਸੀਗਾ ਹੀ, ਤੁਸੀਂ ਮੈਨੂੰ ਜਾਣ ਨਹੀਂ ਦਿੱਤਾ। ਉਹ ਦੇਖ ਲਾ ਕਿੱਦਾਂ ਬਹਾਨੇ ਮਾਰਦੀਆਂ ਰਹੀਆਂ ਵੀ ਬਸ ਅਸੀਂ ਉਹੀ ਬਸ ਕੋਈ ਗੱਲ ਨਹੀਂ ਬਾਤ ਨਹੀਂ, ਵੈਸੇ ਫਸ ਕੇ ਬੈਠੀਆਂ ਰਹੀਆਂ ਉਹ। ਮੈਨੂੰ ਪਤਾ ਨਹੀਂ ਕਿਤੇ ਜੇ ਬੰਦੇ ਨੂੰ ਹੋਵੇ ਨਾ ਸੋਚਦਾ ਕਿ ਹਾਂ ਕੋਈ ਗੱਲ ਨਹੀਂ, ਅਸੀਂ ਇਹਨੂੰ ਜਾ ਲੈਣ ਦਿੰਨੇ ਆ, ਕੋਈ ਗੱਲ ਨਹੀਂ, Sunita ਦੋਨੋਂ ਜਣੀ ਸਲਾਹ ਕਰ ਲੈਂਦੀਆਂ, ਘੰਟੇ 'ਚ 2 ਘੰਟਿਆਂ 'ਚ ਮੁੜ ਕੇ ਆ ਜਾਊਗੀਆਂ, ਆਪਾਂ ਘੜੀ ਆਰਾਮ ਕਰ ਲੈਂਦੇ ਦੁਪਹਿਰਾ।
ਜਦ ਮੈਂ ਤੈਨੂੰ ਕਿਹਾ ਸੀ ਉਹਨੂੰ ਸੱਦ ਲੈ ਇੱਥੇ, ਉਹ ਬਣਾ ਕੇ ਲੈ ਜਾਵੇ, ਉਹ ਕਿਉਂ ਨਹੀਂ ਆਇਆ ਫੇ?
ਉਹ ਕੰਮ ਤੇ ਚਲਾ ਗਿਆ ਵਿਚਾਰਾ, ਤੁਹਾਨੂੰ ਵੀ ਤਾਂ ਪਤਾ ਹੀ ਆ ਵੀ ਜੋ ਉਹਨੇ ਉਹੀ ਵਿਚਾਰੇ ਨੇ ਕਮਾਣਾ, ਉਹੀ ਉਹਨੂੰ ਦਿਹਾੜੀ ਮਿਲਣੀ, ਉਹੀ ਉਹਨੇ ਖਾਣਾ ਆ।
ਕੰਮ ਤੇ ਚਲਾ ਗਿਆ ਵਿਚਾਰਾ।
ਕਿ ਗਰੀਬ ਬੰਦੇ ਦੀ ਮਾੜੀ ਮੋਟੀ ਸੋਚ ਲਈਦਾ ਹੁੰਦਾ ਗਰੀਬ ਬੰਦੇ ਬਾਰੇ।
ਮੇਰੀਆਂ ਤਾਂ ਫੈਕਟਰੀਆਂ ਚੱਲਦੀਆਂ।
ਤੁਹਾਡੀਆਂ ਫੈਕਟਰੀਆਂ ਚੱਲਦੀਆਂ ਤਾਂ ਹੀ ਤਾਂ ਤੁਸੀਂ ਇੰਨੇ ਇੰਨੇ ਪੈਸੇ ਅਗਲੀਆਂ ਨੂੰ ਦਿੱਤੇ, 21-21 ਹਜ਼ਾਰ ਕੱਢ ਕੇ।
ਹਾਂ, ਇਹ ਦਿੱਤੇ ਆ।
ਮੇਰੇ ਭਰਾ ਦੀ ਵਿਚਾਰੇ ਦੀ ਇੰਨੀ ਔਕਾਤ ਕਿੱਥੋਂ ਕਿ ਉਹ ਮੈਨੂੰ ਦੇ ਦੇਵੇ। ਵਿਚਾਰੇ ਨੇ ਉਹ ਸੂਟ ਲਿਆਂਦੇ, ਉਹ ਵੀ ਚਾਅ ਦੇ ਨਾਲ, ਅਖੇ ਆ ਜਿਓ ਦੀਦੀ ਲੈ ਕੇ ਰੱਖਿਓ ਵਾ। ਉਹ ਵੀ ਨਾ ਤੁਸੀਂ ਮੈਨੂੰ ਜਾਣ ਦਿੱਤਾ।
ਚੱਲ ਚੁੱਪ ਕਰ ਹੁਣ, ਕਲੇਸ਼ ਨਾ ਕਰ। ਦੇਖੂੰਗਾ ਜੇ ਫੋਨ ਚੱਕੂਗੀ ਤਾਂ ਮੈਂ ਜਾਊਂਗਾ, ਮੈਨੂੰ ਕੀ ਪਤਾ।
ਕਲੇਸ਼ ਕਲੇਸ਼ ਤਾਂ ਤੁਸੀਂ ਮੇਰੇ ਗਲ ਪਾਤਾ, ਚੰਗੀਆਂ ਰੱਖੜੀਆਂ ਆਈਆਂ ਹੈ, ਇੰਨੇ ਦਿਨ ਹੋ ਗਏ ਉਦੋਂ ਦਾ ਕਲੇਸ਼ ਘਰ 'ਚ ਚੱਲ ਰਿਹਾ ਆ।
ਪਾਤਾ।
ਪਤਾ ਨਹੀਂ ਕੀ ਗੱਲ ਆ ਤੁਹਾਨੂੰ, ਕਾਹਦੇ ਤੁਸੀਂ ਬਿਨਾਂ ਗੱਲ ਤੋਂ ਘਰ 'ਚ ਕਲੇਸ਼ ਪਾਨੇ ਆ।
ਲੈ Sunita ਦਾ ਫੋਨ ਆ ਗਿਆ। ਹਾਂ Sunita, ਹੈਲੋ ਹੈਲੋ। ਹਾਂ ਹਾਂ Sunita, ਸਤਿ ਸ੍ਰੀ ਅਕਾਲ। ਉਹ ਕੁੜੀਓ ਤੁਸੀਂ ਫੋਨ ਨਹੀਂ ਚੁੱਕਦੀਆਂ ਸੀਗੀਆਂ, ਮੈਂ ਕੱਲ ਦਾ ਵੀ ਫੋਨ ਤੁਹਾਨੂੰ ਕਰਦਾ, ਅੱਜ ਵੀ ਕੀਤਾ ਸਵੇਰੇ। ਅੱਛਾ ਨਾ ਹਿਮਾਚਲ ਕੀ ਕਰਨ ਗਈਆਂ ਸੀ? ਅੱਛਾ ਘੁੰਮਣ ਫਿਰਨ। ਨਹੀਂ ਤੁਸੀਂ ਦੱਸ ਕੇ ਤਾਂ ਜਾਂਦੀਆਂ। ਨਹੀਂ ਫਿਰ ਫੋਨ ਮੇਰਾ ਤਾਂ ਫੋਨ ਤਾਂ ਚੱਕਣਾ ਚਾਹੀਦਾ ਸੀ ਤੁਹਾਨੂੰ। ਅੱਛਾ ਨੈਟਵਰਕ ਦੀ ਤਾਂ ਪ੍ਰੋਬਲਮ ਹੈਗੀ ਆ ਕੁੜੀਓ, ਜਦੋਂ ਬੈਲ ਵੱਜਦੀ ਸੀ ਉਦੋਂ ਤਾਂ ਚੱਕਣਾ, ਜੇ ਆ ਕੇ ਦੱਸ ਦਿਓ ਤੁਸੀਂ ਮੈਨੂੰ। ਹੁਣ ਕਦੋਂ ਆਈਆਂ? ਤਾਂ ਫੇਰ ਤਾਂ ਵੀ ਨਹੀਂ ਤੁਸੀਂ ਕੀਤਾ। ਅੱਛਾ ਥੱਕ ਕੇ ਸੌਂ ਗਈਆਂ, ਫਿਰ ਵੀ ਫੋਨ ਤਾਂ ਕਰ ਹੀ ਸਕਦੀਆਂ ਇੱਕ ਅੱਧੇ ਮਿੰਟ ਲਈ। ਚੱਲ ਏਦਾਂ ਆ, ਸੁਣ ਮੇਰੀ ਗੱਲ, ਮੈਂ ਤੈਨੂੰ ਦੱਸਦਾ। ਮੈਂ ਤੇਰੀ ਭਾਬੀ ਨੂੰ ਤੇ ਪ੍ਰੀਤ ਨੂੰ, ਮੈਂ ਦੋਨਾਂ ਨੂੰ ਲੱਗਾ ਤੇਰੇ ਕੋਲ ਨੂੰ ਭੇਜਣ। ਆਹੋ ਮੈਂ ਕਿਹਾ ਦੋਨੇ ਜਣੀਆਂ ਜਾਵੋ, ਕੁੜੀਆਂ ਦੇ ਕੋਲੋਂ ਮਾਫੀ ਮੰਗ ਕੇ ਆਵੋ, ਤਿਆਰ ਹੋ। ਆਹੋ ਕਹਿੰਦੀ ਠੀਕ ਆ, ਤੂੰ ਪਤਾ ਕਰਕੇ ਦੱਸ ਦੇ, ਮੈਂ ਤਦੇ ਫੋਨ ਕਰਦਾ ਸੀ। ਆਹੋ ਜਦੋਂ ਆਊਗੀਆਂ ਨਾ ਚੰਗੀ ਤਰ੍ਹਾਂ ਇੱਕ ਵਾਰੀ ਝਾੜ ਝੰਬ ਕਰਦਾ ਓ। ਆਹੋ ਤੈਨੂੰ ਪਤਾ ਹੀ ਆ। ਆਹੋ ਤੂੰ ਏਦਾਂ ਕਰੀ, ਪੂਜਾ ਨੂੰ ਆਪਣੇ ਕੋਲੇ ਸੱਦ ਲਈ, ਦੋਨੇ ਭੈਣਾਂ ਰਲ ਕੇ ਇੱਕ ਵਾਰੀ ਫੇਰ ਚੰਗੀ ਤਰ੍ਹਾਂ ਸਰਵਿਸ ਕਰ ਦਿਓ ਇਹਨਾਂ ਦੀ ਮਾਵਾਂ ਧੀਆਂ ਦੀ, ਅੱਗੇ ਤੋਂ ਬੋਲਣ ਨਾ ਤੁਹਾਡੇ ਮੂਹਰੇ ਜਿੱਦਾਂ ਹੁਣ ਬੋਲੀਆਂ। ਆਹੋ ਚੱਲ ਠੀਕ ਆ। ਚੱਲ ਮੈਂ ਉਹਨਾਂ ਨੂੰ ਫੋਨ ਕਰ ਦਿੱਤਾ, ਉਹ ਕਹਿੰਦੀ ਆ ਜਾਣਾ ਅਸੀਂ ਘਰੇ ਹੀ ਆ। ਹਿਮਾਚਲ ਗਈਆਂ ਸੀ ਘੁੰਮਣ ਫਿਰਨ, ਉਹ ਆ ਕੇ ਕਹਿੰਦੀ ਉਲਟੀਆਂ ਉਲਟੀਆਂ ਉੱਥੇ ਲੱਗ ਗਈਆਂ ਤਾਂ ਫਿਰ ਸੌਂ ਗਈਆਂ।
ਨਹੀਂ ਤੁਸੀਂ ਹੁਣੇ ਸਾਨੂੰ ਕਹਿਣ ਲੱਗ ਪਏ, ਅਗਲੀਆਂ ਨੇ ਕਹਿਣਾ ਥੱਕੀਆਂ ਆ ਰਹੀਆਂ ਆਈਆਂ ਆ।
ਰਾਤ ਦੀਆਂ ਆਈਆਂ ਆ, ਉਦਾਂ ਸਵੇਰੇ ਲੇਟ ਉੱਠੀਆਂ।
ਤੇ ਫਿਰ ਨਾਲੇ ਜਿਹੜੀ ਗੱਲ ਇੱਥੇ ਕਰਨੀ ਸੀ ਉਹ ਸਾਹਮਣੇ ਸਾਡੇ ਕਰਦੇ, ਉੱਧਰ ਜਾ ਕੇ ਕੀ ਮਤਲਬ?
ਕਿ ਉੱਧਰ ਜਾ ਕੇ ਕੀ ਹੋ ਗਿਆ?
ਉਹ ਕਿਹੜੀ ਗੱਲ ਸੀ ਜਿਹੜੀ ਇੱਥੇ ਨਹੀਂ ਸੀ ਹੋਣੀ?
ਨਹੀਂ ਉੱਧਰ ਜਾ ਕੇ ਮੈਂ ਕੀ ਗੱਲ ਕਰ ਲਈ? ਇਹੀ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਘਰੇ ਹੀ ਆ, ਇੱਥੇ ਨਹੀਂ ਸੀ ਆਵਾਜ਼ ਆਉਂਦੀ, ਉੱਧਰ ਜਾ ਕੇ ਮੈਂ ਕਰ ਲਈ ਤਾਂ ਕੀ ਹੋ ਗਿਆ? ਜਾਓ ਤੁਸੀਂ ਕੱਪੜੇ ਪਾਵੋ ਤੇ ਜਾਓ,
ਖੁਸਰ ਫੁਸਰ ਤਾਂ ਲੱਗੀ ਹੋਈ ਸੀ ਕਰਨ। ਪ੍ਰੀਤ ਹੋ ਜਾ ਤਿਆਰ, ਜਾਣਾ ਹੀ ਪੈਣਾ ਹੁਣ।
ਜਾਓ ਨੱਠ ਜਾਓ, ਚਲੋ ਜਾਓ, ਉੱਠ ਜਾਓ, ਤਿਆਰ ਹੋ ਜਾਓ, ਕੱਪੜੇ ਪਾਓ ਤੇ ਜਾਓ।
ਅਸੀਂ ਹੁਣ ਮੰਮੀ ਵੈਸੇ ਅਸੀਂ ਝੂਠੇ ਨਹੀਂ ਹੈਗੇ, ਅਸੀਂ ਬੇਮਤਲਬ ਹੀ ਮਾਫੀਆਂ ਮੰਗੀ ਜਾਈਏ ਜੇ ਸਾਡੀ ਕੋਈ ਗਲਤੀ ਨਹੀਂ ਹੈਗੀ।
ਚੱਲ ਪ੍ਰੀਤ, ਕਈ ਵਾਰੀ ਨਾ ਰਿਸ਼ਤੇ ਬਚਾਉਣ ਦੀ ਖਾਤਰ ਨਾ ਗਲਤੀ ਹੁੰਦਿਆਂ ਹੋਇਆਂ ਵੀ ਆਪਣੀ ਗਲਤੀ ਮੰਨਣੀ ਪੈਂਦੀ ਆ, ਮਾਫੀਆਂ ਮੰਗਣੀਆਂ ਪੈਂਦੀਆਂ ਆ। ਤੈਨੂੰ ਨਹੀਂ ਪਤਾ ਸਮਾਂ ਕਿਹੜਾ ਚੱਲਦਾ, ਕਲਯੁੱਗ ਦਾ ਸਮਾਂ ਚੱਲਦਾ, ਜਿਹੜਾ ਜੁੱਤੀਆਂ ਮਾਰੇ ਉਹੀ ਚੰਗਾ ਆ।
ਤੁਹਾਡੀ ਜੁੱਤੀਆਂ ਨਹੀਂ ਮਾਰ ਦਿੱਤੀਆਂ ਉਹਨਾਂ ਨੇ।
ਘੱਟ ਵੀ ਕੀ ਕੀਤੀ ਆ।
ਚੱਲ ਤੂੰ ਤਿਆਰ ਹੋ, ਕੋਈ ਗੱਲ ਨਹੀਂ, ਮੰਗ ਲੈਂਦੇ ਮਾਫੀ।
ਬੰਦੇ ਵਾਂਗੂ ਜਾ ਕੇ ਮਾਫੀ ਮੰਗ ਲਿਓ, ਕੁਛ ਨਹੀਂ ਤੁਹਾਡਾ ਘਟਣ ਲੱਗਾ।
ਕੋਈ ਗੱਲ ਨਹੀਂ, ਮੰਗ ਲਵਾਂਗੇ ਮਾਫੀ। ਆਪਾਂ ਤਾਂ ਨੀਵੇਂ ਹੋਣ ਨੂੰ ਤਿਆਰ ਆ, ਸਾਨੂੰ ਕੋਈ ਦਿੱਕਤ ਨਹੀਂ ਹੈਗੀ। ਚੱਲ ਤੂੰ ਪਾ ਕੱਪੜੇ, ਮੈਂ ਵੀ ਪਾਣੀ ਆ।
ਚਲੋ ਜਾਓ ਫਿਰ, ਪਾ ਲਓ ਕੱਪੜੇ, ਨਾਲੇ ਖਾਣ ਨੂੰ ਕੁਛ ਲੈ ਜਾਇਓ ਉੱਥੋਂ ਦੁਕਾਨ ਤੋਂ।
ਲੈ ਜਾਵਾਂਗੇ, ਡੱਬਾ ਲੈ ਜਾਈਏ।
ਹਾਂ, ਡੱਬਾ ਲੈ ਜਾਇਓ ਉੱਥੋਂ। ਆਹੋ।
ਆਜੋ ਆਜੋ ਮਹਾਰਾਣੀਓ, ਤੁਹਾਡਾ ਹੀ ਇੰਤਜ਼ਾਰ ਕਰਦੀ ਸੀ ਮੈਂ। ਆਜੋ। ਸਤਿ ਸ਼੍ਰੀ ਅਕਾਲ ਭੂਆ। ਸਤਿ ਸ਼੍ਰੀ ਅਕਾਲ।
ਪੂਜਾ, ਕਿੱਦਾਂ ਹਾਲ?
ਮੈਂ ਤਾਂ ਠੀਕ ਆ, ਤੁਸੀਂ ਦੱਸੋ।
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਤਾਂ ਹੋਈ, ਉਦਣ ਦਾ ਭੁੱਲ ਗਈ ਆ ਜਿੱਦਾਂ ਉਹ ਬੋਲਦੀ ਸੀ ਭੂਆ ਦੇ ਮੋਹਰੇ।
ਚਲੋ ਛੱਡੋ ਹੁਣ ਉਦਾਂ ਦੀਆਂ ਗੱਲਾਂ ਨੂੰ।
ਕਿੱਦਾਂ ਭੁੱਲ ਜਾਈਏ, ਸਾਡੀ ਗਈਆਂ ਦੀ ਕਿੰਨੀ ਬੇਇੱਜ਼ਤੀ ਕੀਤੀ ਤੁਸੀਂ।
ਲੱਗਦਾ ਭਾਜੀ ਨੇ ਉਦਣ ਸਰਵਿਸ ਥੋੜੀ ਕੀਤੀ ਹੋਈ ਇਹਨਾਂ ਦੀ, ਹਨਾ, ਤਾਂ ਹੀ ਬੇਸ਼ਰਮਾ ਫੇਰ ਆ ਗਈਆਂ ਮੂੰਹ ਚੱਕ ਕੇ ਇੱਧਰ ਨੂੰ।
ਪੂਜਾ, ਹੁਣ ਤੁਸੀਂ ਕਾਹਤੇ ਗੁੱਸੇ ਹੋਈ ਜਾਂਦੇ ਹੋ? ਹੁਣ ਤੁਹਾਡੇ ਤੋਂ ਅਸੀਂ ਗਲਤੀ ਮੰਨਣ ਆ ਤਾਂ ਗਏ ਆ। ਸਾਨੂੰ ਇਹਨਾਂ ਨੇ ਕਿਹਾ ਕਿ ਜਾ ਕੇ ਮਾਫੀ ਮੰਗ ਕੇ ਆਓ।
ਨਹੀਂ, ਗੁੱਸੇ ਕਾਹਤੇ ਨਾ ਹੋਈਏ ਅਸੀਂ, ਭਾਜੀ ਸਾਹਮਣੇ ਤਾਂ ਬੜੀਆਂ ਸੱਚੀਆਂ ਬਣਦੀਆਂ ਸੀ।
ਇੱਕ ਮਿੰਟ, ਇੱਕ ਮਿੰਟ, ਭਾਜੀ ਨੇ ਕਿਹਾ, ਆਪ ਨਹੀਂ ਆਈਆਂ, ਭਾਜੀ ਨੇ ਕਿਹਾ, ਪ੍ਰੈਸ਼ਰ ਪਾਇਆ।
ਲੈ ਪੂਜਾ ਦੱਸ, ਤੂੰ ਵੀ ਹੱਦ ਕਰਦੀ ਆ। ਹੁਣ ਤੁਹਾਨੂੰ ਵੀ ਤਾਂ ਪਤਾ ਹੀ ਆ, ਤੁਸੀਂ ਆਪਣੇ ਜ਼ਮੀਰ ਤੋਂ ਪੁੱਛੋ ਹੱਥ ਰੱਖ ਕੇ ਦਿਲ ਤੇ। ਤੁਸੀਂ ਉਦੋਂ ਗਲਤੀ ਕੀਤੀ ਸਾਡੇ ਨਾਲ, ਤੁਸੀਂ ਹੱਥੋਂ ਪਾਈ ਹੋਈਆਂ, ਅਸੀਂ ਤੁਹਾਨੂੰ ਕੀ ਕਿਹਾ ਸੀ?
ਕੁੜੀ ਕਿੰਨਾ ਬੋਲਦੀ ਸੀ ਸਾਨੂੰ, ਤਾਂ ਹੱਥ ਚੱਕਣ ਤੋਂ ਮਜਬੂਰ ਕੀਤਾ ਉਹਨੇ। ਅਸੀਂ ਕਿਹੜਾ ਚੱਕਣਾ ਸੀ?
ਪੂਜਾ, ਮੂੰਹ ਨਾਲ ਵੀ ਗੱਲ ਕੀਤੀ ਜਾ ਸਕਦੀ, ਜ਼ਰੂਰੀ ਨਹੀਂ ਵੀ ਹੱਥ ਚੱਕ ਕੇ ਹੀ ਗੱਲ ਹੁੰਦੀ ਆ।
ਭਾਬੀ, ਮੇਰੀ ਗੱਲ ਇੱਕ ਸੁਣ, ਕਿੰਨਾ ਬੋਲਦੀ ਸੀ ਇਹ।
ਪੂਜਾ, ਪਹਿਲਾਂ ਮੇਰੀ ਸੁਣ ਗੱਲ। ਹੁਣ ਜੇ ਤੁਸੀਂ ਉਹਦੀ ਮਾਂ ਨੂੰ ਬੋਲੂਗੀਆਂ ਜਾਂ ਝੂਠੇ ਇਲਜ਼ਾਮ ਲਾਉਂਗੀਆਂ ਤੇ ਬੱਚਾ ਬੋਲੂਗਾ। ਹੁਣ ਅੱਜ ਕੱਲ ਦੇ ਬੱਚੇ ਤੁਹਾਨੂੰ ਪਤਾ ਕਿਸੇ ਦੀ ਗੱਲ ਨਹੀਂ ਸੁਣਦੇ ਹੈਗੇ। ਇਹ ਪਹਿਲੇ ਵਾਂਗੂ ਨਹੀਂ ਵੀ ਸਾਡੇ ਵਰਗੇ ਨੂੰ ਚਾਰ ਚ ਮਾਂ ਪਿਓ ਨੇ ਚਪੇੜਾ ਵੀ ਮਾਰ ਲਈ ਜਾਂ ਕਿਸੇ ਨੇ ਕੁਝ ਕਹਿ ਲਿਆ, ਚੁੱਪ ਕਰਕੇ ਬਹਿ ਜਾਣਾ ਆ।
ਭਾਬੀ, ਸਾਡਾ ਕੋਈ ਹੱਕ ਨਹੀਂ ਸੀ ਤੈਨੂੰ ਕਹਿਣ ਦਾ ਕਿ ਸਾਨੂੰ ਚਾਹ ਬਣਾ ਦੇ? ਇੱਕ ਚਾਹ ਹੀ ਮੰਗੀ ਸੀ, ਕਿੰਨੇ 36 ਸਵਾਲ ਉਹਨੇ ਮੂਹਰੇ ਕਰ ਦਿੱਤੇ ਸਾਨੂੰ।
ਠੀਕ ਨਹੀਂ, ਚੱਲ ਚਾਹ ਮੰਗੀ ਸੀ ਪੂਜਾ, ਮੈਂ ਤੁਹਾਨੂੰ ਇਹ ਵੀ ਕਹੀ ਜਾਂਦੀ ਸੀ ਵੀ ਮੇਰਾ ਸਿਰ ਦੁਖਦਾ, ਕੁੜੀ ਬਣਾ ਦਿੰਦੀ ਆ। ਤੁਸੀਂ ਜਿੱਦ ਤੇ ਇਹੀ ਬੈਠੀਆਂ ਸੀ ਵੀ ਅਸੀਂ ਤੇਤੋਂ ਬਣਵਾਣੀ, ਤੂੰ ਉੱਠ ਕੇ ਬਣਾ। ਪੂਜਾ, ਏਦਾਂ ਥੋੜੀ ਹੁੰਦਾ ਆ।
ਹੁਣ ਸਾਡੀ ਮਾਂ ਤਾਂ ਹੈ ਨਹੀਂ, ਨਾ ਸਾਡਾ ਪੇ ਆ ਜਿਹਨੂੰ ਅਸੀਂ ਕਹਿਣਾ ਕਿ ਚਾਹ ਬਣਾ ਦੇ, ਤੈਨੂੰ ਹੀ ਕਹਿਣਾ ਸੀ।
ਨਹੀਂ, ਤੁਹਾਡੀਆਂ ਵੀ ਨਣਾਨਾਂ ਆਂਦੀਆਂ ਹੋਊਗੀਆਂ ਤੁਹਾਨੂੰ ਵੀ।
ਪਰ ਅਸੀਂ ਏਦਾਂ ਨਹੀਂ ਕਰਦੇ ਨਣਾਨਾਂ ਨਾਲ। ਮੈਂ ਕਿਹਾ Sunita, ਦੇਖ ਲਾ ਗੱਲਾਂ ਇਹਨਾਂ ਦੀਆਂ, ਰੱਸੀ ਜਲ ਗਈ ਪਰ ਵੱਟ ਨਹੀਂ ਗਿਆ।
ਹਾਂ,
ਹੈ ਗੱਲਾਂ ਹਜੇ ਵੀ ਤੂੰ ਕਹਿੰਦੀ ਆ ਕਿ ਮਾਫੀ ਮੰਗਣ ਆਣਾ ਇਹਨਾਂ ਨੇ, ਮੈਨੂੰ ਤਾਂ ਲੱਗਦਾ ਬਹਿਸ ਕਰਨ ਆਈਆਂ ਇਹ।
ਉਹ ਤਾਂ ਮੈਨੂੰ ਭਾਜੀ ਨੇ ਫੋਨ ਕੀਤਾ ਸੀ, ਕਹਿੰਦੇ ਸਾਤੋਂ ਮਾਫੀ ਮੰਗਣ ਆਣਾ।
ਭਾਜੀ ਨੂੰ ਵੀ ਨਹੀਂ ਨਾਲ ਲੈ ਕੇ ਆਈਆਂ ਹੈ।
ਆਹੋ, ਤਾਂ ਹੀ ਚਾਦਰ ਗਿਰੀਆਂ ਦੋਨੇ ਆਪੇ ਆ ਗਈਆਂ।
ਪ੍ਰਧਾਨ ਬਣੀਆਂ ਆ ਤੁਸੀਂ ਦੋਏ ਜਾਣੀਆਂ।
ਨਹੀਂ, ਹੁਣ ਤੁਸੀਂ ਸਾਡੇ ਨਾਲ ਲੜੀ ਜਾਓਗੀਆਂ? ਪਹਿਲਾਂ ਮੈਨੂੰ ਇਹ ਦੱਸੋ ਜਰਾ।
ਤੁਸੀਂ ਲੜਨ ਵਾਲੇ ਕੰਮ ਕਰਦੀਆਂ ਤਾਂ ਅਸੀਂ ਲੜਦੀਆਂ ਤੁਹਾਡੇ ਨਾਲ।
ਪੂਜਾ, ਕਿਆ ਕੰਮ ਕੀਤੇ ਸਾਨੂੰ ਜਾਂ ਤਾਂ ਦੱਸੋ ਵੀ ਹਾਂਜੀ ਆਹ ਤੁਹਾਡੀ ਇੱਥੇ ਗਲਤੀ ਆ।
ਗਲਤੀ ਸਾਡੀ ਸਰਾਸਰ ਗਲਤੀ ਆ, ਅਸੀਂ ਪਕੌੜੇ ਵਰਗੇ ਉਦੋਂ ਵੀ ਤੁਸੀਂ ਸਵਾਲ ਜਵਾਬ ਲਾਪੇ ਕੰਨ ਕੁੜੀ ਤਾਂ ਲਾਪੇ ਵੀ ਅਸੀਂ ਮਾਮਿਆਂ ਦੇ ਵੀ ਜਾਣਾ ਆ।
ਇਹ ਤਾਂ ਫਿਰ Sunita ਤੁਹਾਨੂੰ ਵੀ ਪਤਾ ਸੀਗਾ ਕਿ ਉਹਨਾਂ ਨੇ ਵੀ ਰੱਖੜੀ ਬੰਨਣ ਜਾਣਾ ਆ। 2 ਦਿਨ ਪਹਿਲਾਂ ਦੀ ਮੈਂ ਤੁਹਾਡੇ ਭਰਾ ਨੂੰ ਕਹਿ ਰਹੀ ਸੀ ਕਿ ਮੈਨੂੰ ਭੇਜ ਦਿਓ, ਭੇਜ ਦਿਓ, ਰੱਖੜੀ ਬੰਨਣ ਮੈਂ ਜਾਣਾ ਆ। ਨਹੀਂ ਮੰਨੇ, ਕਹਿੰਦੇ ਨਹੀਂ ਜਾਣਾ, ਨਹੀਂ ਜਾਣਾ।
ਤੇ ਅਸੀਂ ਸ਼ਾਮ ਨੂੰ ਆਈਆਂ, ਫਿਰ ਸਵੇਰੇ ਸਵੇਰੇ ਬੰਨਿਆਂ ਦੀ ਜਾ ਕੇ, ਜਦੋਂ ਉਦੋਂ ਪਹਿਲਾਂ ਨਹੀਂ ਸੀ ਜਾਣਾ।
ਮੈਨੂੰ ਜਾਣਾ ਹੀ ਨਹੀਂ ਦਿੱਤਾ, ਦੱਸ ਤੁਸੀਂ।
ਨਹੀਂ, ਰਾਤ ਨੂੰ ਜਦੋਂ ਤੁਹਾਨੂੰ ਪਾਪਾ ਨੇ ਫੋਨ ਕੀਤਾ ਸੀਗਾ ਉਦੋਂ ਤਾਂ ਤੁਸੀਂ ਕਹਿੰਦੇ ਸੀ ਅਸੀਂ ਸਵੇਰੇ ਨਾ 8-9 ਵਜੇ ਤੱਕ ਆ ਜਾਣਾ ਆ।
ਉਹ ਸਾਡੀ ਸਕੂਟਰੀ ਖਰਾਬ ਹੋ ਗਈ ਸੀ ਤਾਂ ਅਸੀਂ ਲੇਟ ਹੋ ਗਈਆਂ।
ਵੀ ਅਸੀਂ ਤਾਂ ਤੁਹਾਨੂੰ ਉਡੀਕਣਾ ਹੀ ਸੀ, ਇਹ ਚ ਸਾਡਾ ਕੀ ਦੋਸ਼ ਆ, ਪਹਿਲਾਂ ਤੁਸੀਂ ਦੱਸੋ।
ਤੇ ਫਿਰ ਅਸੀਂ ਤਾਂ ਉਡੀਕਦੇ ਆਂ।
ਭਾਬੀ, ਮੇਰੀ ਗੱਲ ਸੁਣ, ਸਾਡੀਆਂ ਵੀ ਨਣਾਨਾਂ ਆ ਜਾਂਦੀਆਂ ਆ ਇੱਕ ਦਿਨ ਪਹਿਲਾਂ, ਕੰਮ ਨਿਬੇੜ ਜਾਂਦੀਆਂ ਆ, ਫਿਰ ਅਗਲੇ ਦਿਨ ਅਸੀਂ ਭਾਜੀ ਕੋਲ ਆਣਾ ਹੁੰਦਾ ਆ। ਅਸੀਂ ਜੇ ਘੜੀ ਘੰਟਾ ਬੈਠ ਕੇ ਤਾਂ ਆਵਾਂਗੇ।
ਪੂਜਾ ਦੇਖੋ, ਹੁਣ ਸੁਣੋ ਮੇਰੀ ਗੱਲ, ਇਹ ਤਾਂ ਸੈਟੀਸਫਾਈ ਆਪਾਂ ਕਰ ਨਹੀਂ ਸਕਦੇ। ਤੁਹਾਡੀਆਂ ਨਣਾਨਾਂ ਨੇ ਵੀ ਆਣਾ ਹੁੰਦਾ ਆ ਤੇ ਤੁਸੀਂ ਵੀ ਮੇਰੇ ਕੋਲ ਨੂੰ ਆਣਾ ਹੁੰਦਾ ਤੇ ਮੈਂ ਵੀ ਅੱਗੇ ਜਾਣਾ ਹੁੰਦਾ ਆ। ਇਹ ਤਾਂ ਇੱਕ ਰੀਤ ਚੱਲਦੀ ਆਂਦੀ ਆ। ਇਹ ਤਾਂ ਆਪਾਂ ਜੇ ਆਪਸ ਵਿੱਚ ਨਾ ਸਮਝੌਤੇ ਦੇ ਨਾਲ ਚੰਗੀ ਤਰ੍ਹਾਂ ਚੱਲੀਏ ਨਾ ਵੀ ਅੱਜ ਮੇਰੀਆਂ ਨੇ ਆਣਾ, ਮੈਂ ਇਸ ਟਾਈਮ ਆ ਜਾਊਂਗੀ, ਤੂੰ ਇਸ ਟਾਈਮ ਜਾਇਆ, ਸਾਰਾ ਕੁਝ ਪੂਰੀ ਲੜਾਈ ਕਦੀ ਵੀ ਨਾ ਹੋਵੇ, ਖਤਮ ਹੋ ਜਾਵੇ। ਪਰ ਨਹੀਂ, ਇਹ ਚੀਜ਼ ਹੋਣੀ ਨਹੀਂ ਆਪਣੇ 'ਚ।
ਭਾਬੀ, ਜੇ ਇਹ ਗੱਲ ਜੇ ਤੂੰ ਹੀ ਸਮਝ ਨਾ, ਭਾਜੀ ਨਾਲ ਤੂੰ ਬਹਿਸ ਨਾ ਕਰੇ।
ਪੂਜਾ ਦੇਖ ਲੈ ਇਹਨਾਂ ਦੇ ਕੰਮ, ਇਹ ਤਾਂ ਮਾਫੀ ਮੰਗਣ ਆਈਆਂ ਆ ਦੋਨੋਂ ਜਣੀਆਂ ਸਾਡੇ ਕੋਲ।
ਭਾਜੀ ਨੇ ਮੈਨੂੰ ਫੋਨ ਕਰਕੇ ਕਿਹਾ ਸੀ ਦੋਨਾਂ ਮਾਮਾ ਧੀਆਂ ਨੇ ਨਾ ਮਾਫੀ ਮੰਗਣ ਆਣਾ ਤੁਹਾਡੇ ਕੋਲ।
ਹਾਂ, ਮਾਫੀ ਮੰਗਦੀਆਂ ਆ।
ਆਹੋ, ਮਾਫੀ ਦੇਖ ਲੈ ਕਰਦੀ ਆ ਮੈਂ ਭਾਜੀ ਨੂੰ ਫੋਨ, ਤੁਹਾਡੀਆਂ ਕਰਤੂਤਾਂ ਦੱਸਦੀ ਆ ਕੀ ਕਰਦੀਆਂ ਆ ਕੇ ਤੁਸੀਂ ਇੱਥੇ।
Sunita, Pooja, ਸੁਣੋ ਮੇਰੀ ਗੱਲ, ਕੋਈ ਲੋੜ ਨਹੀਂ ਤੁਹਾਨੂੰ ਫੋਨ ਕਰਨ ਦੀ। ਮੈਨੂੰ ਕਲੇਸ਼ ਨਹੀਂ ਚਾਹੀਦਾ। ਮੈਨੂੰ ਦੱਸੋ ਮੈਂ ਕਿਹੜੀ ਗੱਲ ਦੀ ਤੁਹਾਡੇ ਤੋਂ ਮਾਫੀ ਮੰਗਾ, ਦੱਸੋ। ਮੈਂ ਉਹੀ ਮਾਫੀ ਮੰਗਣ ਨੂੰ ਤਿਆਰ ਆ। ਜਿਹੜੀ ਮੈਂ ਗਲਤੀ ਕੀਤੀ ਵੀ ਨਹੀਂ ਨਾ, ਮੈਂ ਉਹਦੀ ਵੀ ਮਾਫੀ ਮੰਗ ਲਵਾਂਗੀ, ਪਰ ਤੁਸੀਂ ਕਲੇਸ਼ ਨਾ ਕਰੋ। ਮੈਨੂੰ ਕਲੇਸ਼ ਨਹੀਂ ਚਾਹੀਦਾ ਹੈਗਾ, ਐਦਾਂ ਨਾ ਕਰੋ।
ਭਾਬੀ ਫੇ ਉਦਣੇ ਆਪਣੀ ਗਲਤੀ ਮੰਨ ਲੈਂਦੀ, ਐਡਾ ਵੱਡਾ ਕਲੇਸ਼ ਖੜਾ ਹੀ ਨਹੀਂ ਸੀ ਹੋਣਾ।
ਸੁਣ ਮੇਰੀ ਗੱਲ ਪੂਜਾ, ਜਦ ਮੈਂ ਤੁਹਾਨੂੰ ਕਹੀ ਜਾਂਦੀ ਸੀ ਤੁਸੀਂ ਬਹਿ ਜਾਓ, ਚਾਹ ਰਖਾਈ ਤੁਸੀਂ ਪੀਤੀ ਚਾਹ? ਜੇ ਤੁਸੀਂ ਬੈਠਦੀਆਂ ਮੇਰੀ ਗੱਲ ਤਾਂ ਤੁਸੀਂ ਸੁਣੀ ਨਹੀਂ, ਤੁਸੀਂ ਤਾਂ ਉੱਠ ਕੇ ਤੁਰਨ ਦੀ ਕੀਤੀ ਫਟਾਫਟ। ਭਰਾ ਦੇ ਸਾਹਮਣੇ ਤਾਂ ਤੁਸੀਂ ਲੱਗ ਪਈਆਂ ਰੋਣ ਫਟਾਫਟ ਵੀ ਅਸੀਂ ਚੱਲ ਜਾਈਏ।
ਤੇ ਜਾਣਾ ਹੀ ਸੀਗਾ ਅਸੀਂ।
ਫੇਰ ਭਾਬੀ ਆਪ ਤਾਂ ਤੂੰ ਮੋਹਰੇ ਬੋਲਦੀ ਨਹੀਂ, ਤੂੰ ਗਾਹਾਂ ਕੁੜੀ ਨੂੰ ਮੋਹਰੇ ਕੀਤੇ ਹੋ ਆ।
ਪੂਜਾ, ਮੈਂ ਕੁੜੀ ਨੂੰ ਮੋਹਰੇ ਨਹੀਂ ਕੀਤਾ, ਸੁਣ ਲੈ ਮੇਰੀ ਗੱਲ।
ਦੇਖੋ ਕੁੜੀ ਤਾਂ ਤੁਹਾਡੇ ਤੋਂ ਉੱਪਰ ਬਰਾਬਰ ਬੋਲਦੀ ਆ।
ਅਕਸਰ ਨੂੰ ਅਸੀਂ ਉਹਦੀਆਂ ਭੂਆ ਆ।
ਦੇਖੋ, ਕੁੜੀ ਨੂੰ ਉਦਣ ਗੁੱਸਾ ਲੱਗਾ, ਉਹ ਬੋਲੀ, ਤੁਸੀਂ ਮੇਰੇ ਨਾਲ ਗਲਤ ਵਿਵਹਾਰ ਕੀਤਾ, ਬੋਲੀ। ਮੈਂ ਹੁਣ ਕੁੜੀ ਨੂੰ ਸਮਝਾ ਕੇ ਲੈ ਕੇ ਆਈ, ਕੁੜੀ ਨੇ ਤੁਹਾਡੇ ਨਾਲ ਚੂੰ ਵੀ ਕੀਤੀ? ਤੁਸੀਂ ਦੱਸੋ ਹੁਣ ਤੁਹਾਡੇ ਨਾਲ ਫਾਲਤੂ ਬੋਲੀ?
ਅੱਜ ਤਾਂ ਸਮਝਾ ਕੇ ਲਿਆਂਦੀ ਉਹ ਆ, ਤਾਂ ਹੀ ਨਹੀਂ ਬੋਲਦੀ ਉਹ। ਉਦਣ ਵੀ ਥੋੜਾ ਜਿਹਾ ਸਮਝਾ ਲੈਂਦੀ,
ਤੇ ਉਹੀ ਤਾਂ ਹੈਗਾ।
ਭਾਬੀ ਮੇਰੀ ਗੱਲ ਇੱਕ ਸੁਣ, ਜਿੱਦਾਂ ਅਸੀਂ ਬਗਾਨੇ ਘਰੇ ਗਈਆਂ ਨਾ, ਇਹਨੇ ਵੀ ਇੱਕ ਦਿਨ ਜਾਣਾ ਆਪਣੇ ਘਰੇ, ਫਿਰ ਉੱਥੇ ਇੰਨਾ ਬੋਲਦੀ ਚੰਗੀ ਨਹੀਂ ਲੱਗਦੀ।
ਦੱਸ,
ਉਦਣ ਵੀ ਥੋੜਾ ਜਿਹਾ ਸਮਝਾ ਕੇ ਰੱਖਣਾ ਸੀ ਵੀ ਤੇਰੀਆਂ ਭੂਆ ਨੇ ਆਣਾ, ਵੀ ਨਾ ਬੋਲੀ ਇੰਨਾ।
ਨਹੀਂ ਹੁਣ ਇਹਨੂੰ ਭਾਬੀ ਕਹਿ ਕਿ ਬੋਲੇ, ਹੁਣ ਕਾਹਤੇ ਗੂੰਗੀ ਹੋ ਕੇ ਬੈਠੀ ਆ, ਕਿੱਦਾਂ ਗਊ ਬਣ ਕੇ ਬੈਠੀ ਆ, ਜਿੱਦਾਂ ਬਹੁਤ ਸ਼ਰੀਫ ਹੁੰਦੀ ਆ। ਉਦਣ ਦਾ ਚਪੜ ਚਪੜ ਬੋਲਦੀ ਸੀ।
ਹੁਣ ਤਾਂ ਸਕਾਲ ਕੇ ਲਿਆਂਦੀ ਉਹ ਭਾਬੀ ਨੇ, ਛਿੱਤਰਾਂ ਤੋਂ ਡਰਦੀ ਆ ਭਾਜੀ ਦੇ।
ਸੁਣ ਮੇਰੀ ਗੱਲ, ਠੀਕ ਆ, ਅਸੀਂ ਡਰਦੇ ਆ, ਅਸੀਂ ਮਾਫੀ ਮੰਗਦੇ ਆ।
ਡਰਨਾ ਵੀ ਚਾਹੀਦਾ ਆ।
ਦੇਖੋ, ਉਦਣ ਕੁੜੀ ਨੇ ਮੇਰੀ ਨੇ ਬੋਲਿਆ ਜੋ ਵੀ ਕੀਤਾ, ਮੈਂ ਉਹਦੀ ਮਾਫੀ ਮੰਗਦੀ ਆ। ਪੂਜਾ, ਕਲੇਸ਼ ਨਾ ਕਰੋ, ਨਾ ਕਰੋ, ਮੈਂ ਬਾਰ-ਬਾਰ ਇਹੀ ਗੱਲ ਤੁਹਾਨੂੰ ਕਹਿੰਨੀ ਆ।
ਚੱਲ Sunita ਕਰਦੇ ਮਾਫ, ਪਰ ਇਹ ਨਸਲ ਹੈ ਨਹੀਂ ਮਾਫੀ ਦੇ ਲਾਇਕ। ਪਰ ਭਾਜੀ ਸਾਡਾ ਬਹੁਤ ਚੰਗਾ ਆ, ਉਹਦੇ ਕਰਕੇ ਸਾਨੂੰ ਇਹਨਾਂ ਨੂੰ ਮਾਫ ਕਰਨਾ ਪੈਣਾ ਆ, ਨਹੀਂ ਤਾਂ ਉਹਨੇ ਘਰ ਨਹੀਂ ਵੜਨ ਦੇਣੀਆਂ।
ਪਤਾ ਮੈਨੂੰ। ਚੱਲ ਦੇਖ ਲੈਨੇ ਆ ਕਰਕੇ ਇੱਕ ਵਾਰੀ ਮਾਫ।
ਉਹ ਸਾਡਾ ਕਰਦਾ ਬਹੁਤ ਆ।
ਆਹੋ,
ਚਲੋ ਠੀਕ ਆ, ਤੁਸੀਂ ਜਿੱਦਾਂ ਕਹਿੰਦੇ ਨਾ ਸਾਰਾ ਸਹੀ ਆ, ਜੋ ਤੁਸੀਂ ਕਹਿੰਦੇ ਹੋ ਠੀਕ ਆ।
ਜੇ ਭਾਬੀ ਉਦਣੇ ਹੀ ਮੰਨ ਜਾਂਦੀ ਨਾ ਆਪਣੀ ਗਲਤੀ, ਤਾਂ ਇੱਥੇ ਤੱਕ ਨਹੀਂ ਨੌਬਤ ਆਣੀ ਸੀ।
ਪੂਜਾ, ਜੇ ਤੁਸੀਂ ਮੈਨੂੰ ਉਦਣ ਵੀ ਮੌਕਾ ਦੇ ਦਿੰਦੀ ਆ, ਮੈਂ ਤੁਹਾਡੇ ਤੋਂ ਉੱਥੇ ਹੀ ਗਲਤੀ ਮੰਨ ਲੈਣੀ ਸੀ। ਵਰਿਆਂ ਦੇ ਦਿਨ ਮੈਂ ਤੁਹਾਨੂੰ ਕਦੀ ਵੀ ਕਲੇਸ਼ ਕਰਕੇ ਨਹੀਂ ਸੀ ਭੇਜਣਾ।
ਉਦਣ ਤਾਂ ਆ ਬੜਾ ਚੱਪੜ ਚੱਪੜ ਲੱਗੀ ਉਹ ਸੀ ਬੋਲਣ,
ਚਲੋ ਛੱਡੋ ਹੁਣ,
ਚੱਲ ਛੱਡ Sunita, ਹੁਣ ਹੋ ਗਈ,
ਚਲੋ ਹੁਣ ਛੱਡੋ, ਸੌਰੀ, ਜੋ ਗਲਤੀ ਹੋ ਗਈ ਮਾਫ ਕਰੋ।
ਤੁਹਾਡੀ ਭਤੀਜੀ ਆ, ਚੱਲ ਮੈਂ ਤੁਸੀਂ ਭਰਜਾਈ ਨੂੰ ਨਹੀਂ ਮਾਫ ਕਰਨਾ, ਕਮ ਸੇ ਕਮ ਭਤੀਜੀ ਦਾ ਵੀ ਦੇਖ ਲਓ, ਭਤੀਜੀ ਨੂੰ
ਕਰ ਦਿੱਤਾ ਮਾਫ ਅਸੀਂ।
ਇਹੀ ਸੀ ਜ਼ਿਆਦਾ ਬੋਲਦੀ ਉਦਣ।
ਮਾਫ ਕਰ ਦਿਓ।
ਭਾਬੀ ਤੇਰੇ ਦਿਲ ਵਰਗਾ ਦਿਲ ਨਹੀਂ ਹੈ ਸਾਡਾ, ਅਸੀਂ ਫੇਰ ਵੀ ਤਰਸ ਖਾ ਲਿਆ ਕਿ ਸਾਡੇ ਭਰਾ ਦਾ ਟੱਬਰ ਵਾ ਇਹ, ਅਸੀਂ ਤੁਹਾਨੂੰ ਮਾਫ ਕਰਤਾ।
ਜਿੱਦਾਂ ਦੇ ਤੁਸੀਂ ਕੰਮ ਕਰਦੀਆਂ ਨਾ, ਮੈਨੂੰ ਲੱਗਦਾ ਨਹੀਂ ਤੁਹਾਨੂੰ ਕੋਈ ਮਾਫ ਕਰੇ। ਤੁਸੀਂ ਤਾਂ ਸਾਡੇ ਭਰਾ ਦਾ ਵੀ ਲਹੂ ਪੀਤਾ ਆ।
ਚਲੋ ਠੀਕ ਆ, ਚਲੋ ਹੁਣ ਛੱਡੋ ਸਾਰੀਆਂ ਗੱਲਾਂ ਨੂੰ, ਅਸੀਂ ਗਲਤੀ ਮੰਨਦੇ ਆ। ਦੇਖ ਮੈਂ ਕੰਨ ਫੜ ਲੈਂਦੀ ਆ, ਸਾਤੋਂ ਗਲਤੀ ਹੋ ਗਈ, ਹੁਣ ਤੁਸੀਂ ਆ ਜਿਓ ਕਿਸੇ ਦਿਨ।
ਆ ਗਈ ਆ ਨਾ ਲਾਈਨ ਤੇ, ਕਰਤੀਆਂ ਸਿੱਧੀਆਂ ਫੇ ਹੁਣ।
ਚਲੋ ਭੂਆ ਜੀ ਛੱਡੋ ਹੁਣ ਗੱਲਾਂ ਨੂੰ, ਪਾਣੀ ਪਿਲਾ ਦਿਓ, ਪਿਆਸ ਲੱਗੀ ਹੈ।
ਅੱਛਾ, ਅੱਜ ਭੂਆ ਜੀ। ਚੱਲ Sunita, ਮਾਰ ਮੱਥੇ ਇਹਨਾਂ ਦੇ ਪਾਣੀ, ਗਲਾ ਸੁੱਕ ਗਿਆ ਇਹਨਾਂ ਦਾ ਬੋਲਦੀਆਂ ਦਾ।
ਹਾਂ, ਆ ਲੋ ਪਾਣੀ ਪੀ ਲਓ ਤੁਸੀਂ, ਸੁੱਕ ਗਿਆ ਹੋਣਾ ਗਲਾ ਤੁਹਾਡਾ। Pooja ਤੂੰ ਵੀ ਪੀਏ ਲੈ।
ਹੋਰ ਲਿਆ ਦੀਏ ਪਾਣੀ?
ਨਹੀਂ ਬਸ, ਧੰਨਵਾਦ ਬਹੁਤ ਬਹੁਤ ਤੁਹਾਡਾ। ਚਲੀਏ ਫਿਰ Preet ਆਪਾਂ।
ਚਲੋ ਮੰਮੀ।
ਚਲੋ ਹੁਣ ਕੋਈ ਦਿਲ 'ਚ ਗੁੱਸਾ ਗਿੱਲਾ ਨਾ ਰੱਖਿਓ, ਅੱਛਾ? ਤੇ ਹੁਣ ਆ ਜਿਓ, ਨਾਲੇ ਆਪਣੇ ਭਰਾ ਨੂੰ ਫੋਨ ਕਰਕੇ ਇਹ ਵੀ ਦੱਸ ਦਿਓ ਕਿ ਸਾਤੋਂ ਮਾਫੀ ਮੰਗ ਲਈ ਆ, ਕੋਈ ਗੱਲਬਾਤ ਨਹੀਂ ਹੋਈ।
ਦੇਖ ਦੇਖ ਕਿੱਦਾਂ ਡਰਦੀਆਂ ਆ ਭਾਜੀ ਕੋ। ਹੁਣ ਤਾਂ ਭਾਬੀ ਤਾਂ ਮਾਫ ਕਰ ਦਿੱਤਾ ਸੀ, ਜੇ ਮੁੜ ਕੇ ਏਦਾਂ ਦੀ ਕੋਈ ਗਲਤੀ ਹੋ ਗਈ ਫੇਰ ਨਹੀਂ ਅਸੀਂ ਮਾਫ ਕਰਨਾ। ਹੁਣ ਏਦਾਂ ਦਾ ਕੰਮ ਨਾ ਕੋਈ ਕਰਿਓ ਜਿਹੜਾ ਕਿ ਤੁਹਾਨੂੰ ਮਾਫੀ ਮੰਗਣ ਫੇਰ ਦੁਬਾਰਾ ਆਉਣਾ ਪਵੇ ਸਾਡੇ ਕੋਲ।
ਕੋਈ ਨਹੀਂ, ਕੋਈ ਨਹੀਂ, ਏਦਾਂ ਦਾ ਨਹੀਂ ਹੁੰਦਾ ਹੈਗਾ। ਜਿੱਦਾਂ ਤੁਸੀਂ ਕਹੋਗੀਆਂ ਬਸ ਮੈਂ ਉਦਾਂ ਹੀ ਕਰੂੰਗੀ।
ਹੁਣ ਤਾਂ ਤੁਹਾਨੂੰ ਕਰਤਾ ਮਾਫ, ਪਰ ਰਿਓ ਆਪਣੀ ਔਕਾਤ ਵਿੱਚ ਦੋਨੋਂ ਜਣੀਆਂ।
ਕੋਈ ਨਹੀਂ Sunita, ਹੁਣ ਕੋਈ ਤੁਸੀਂ ਟੈਨਸ਼ਨ ਨਾ ਲਓ।
ਜੇ ਮੁੜ ਕੇ ਸਾਨੂੰ ਏਦਾਂ ਦੀ ਕੋਈ ਗਲਤੀ ਲੱਗੀ, ਅਸੀਂ ਕਦੇ ਮਾਫ ਨਹੀਂ ਕਰਨਾ ਤੁਹਾਨੂੰ, ਇਹ ਗੱਲ ਸੁਣ ਲਓ।
ਨਹੀਂ ਨਹੀਂ, ਅਸੀਂ ਕੋਈ ਗਲਤੀ ਨਹੀਂ ਕਰਦੇ ਭੈਣਾ, ਇਹ ਹੀ ਆ ਵੀ ਤੁਸੀਂ ਆਪਣੇ ਘਰ ਆਓ ਜਾਓ ਬਸ, ਸਾਡੀ ਤਾਂ ਇਹ ਹੱਥ ਜੋੜ ਕੇ ਬੇਨਤੀ ਆ। ਚਲੋ ਠੀਕ ਆ, ਹੁਣ ਅਸੀਂ ਚੱਲਦੇ ਆਂ ਫਿਰ। ਹੈਂ,
ਸ਼ੁਕਰ ਆ ਭਾਬੀ ਤੂੰ ਜਲਦੀ ਸਮਝ ਗਈ ਕਿ ਗਲਤੀ ਸਾਡੀ ਨਹੀਂ ਸੀ, ਗਲਤੀ ਤੁਹਾਡੀ ਸੀ।
ਨਹੀਂ ਠੀਕ ਆ, ਠੀਕ ਆ। ਦੇਖ Preet ਸੁਣ, ਘਰ ਆਈਆਂ ਉੱਥੇ ਤਾਂ ਵੀ ਸਾਡੀ ਕੁੱਤੇ ਖਾਣੀ, ਹੁਣ ਅਸੀਂ ਇਹਦੇ ਕੋਲ ਇੱਥੇ ਮਾਫੀ ਮੰਗ ਲਈਏ ਵੀ ਇਹਨਾਂ ਦੇ ਕੋਲੋਂ, ਤਾਂ ਵੀ ਸਾਡੀ ਕੁੱਤੇ ਖਾਣੀ। ਘੱਟ ਤੇਰੇ ਪਿਓ ਨੇ ਵੀ ਨਹੀਂ ਕੀਤੀ ਹੈ। ਪਹਿਲਾਂ ਮੇਰੀ ਸੁਣ ਗੱਲ, ਬਿਨਾਂ ਕਸੂਰ ਤੋਂ ਅਸੀਂ ਮਾਫੀ ਮੰਗੀ ਆ, ਸਾਡਾ ਕਸੂਰ ਵੀ ਕੋਈ ਨਹੀਂ ਸੀ। ਨਹੀਂ ਐਨਾ ਵੀ ਨਹੀਂ ਸੋਚਿਆ ਵੀ ਚੱਲ ਕੇ ਆਈਆਂ, ਘੁੱਟ ਪਾਣੀ ਦਾ ਹੀ ਦੇ ਦਈਏ, ਚਾਹ ਤਾਂ ਮਾਰ ਗੋਲੀ ਕੀ ਪੁੱਛਣੀ ਸੀ, ਮੰਗ ਕੇ ਲਿਆ ਪਾਣੀ।
ਚਲੋ ਕੋਈ ਨਹੀਂ, ਮਾਫੀ ਅਸੀਂ ਮੰਗੀ, ਸਾਡੀ ਕੋਈ ਗਲਤੀ ਨਹੀਂ ਸੀ, ਅਸੀਂ ਤਾਂ ਵੀ ਮਾਫੀ ਮੰਗੀ। ਉਹਨਾਂ ਨੂੰ ਤਾਂ ਪਤਾ ਅਸੀਂ ਝੂਠੇ ਆ ਨਾ, ਉਹਨਾਂ ਨੂੰ ਤਾਂ ਪਤਾ ਆ, ਪਤਾ ਆ ਨਾ।
ਪਤਾ ਤਾਂ ਹੈ, ਉਹੀ ਤਾਂ ਹੈ।
ਕੋਈ ਨਹੀਂ, ਰੱਬ ਦੇਖਦਾ।
ਚੱਲ ਛੱਡ, ਹੋਰ ਰੱਬ ਤੇ ਛੱਡ ਦੇ ਤੂੰ, ਕੋਈ ਨਹੀਂ, ਆਪੇ ਪਰਮਾਤਮਾ ਦੇਖਦਾ ਹੀ ਆ।